ਥਾਣਾ ਸਿਟੀ ਪੁਲਿਸ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਇੱਕ ਮੁਲਜ਼ਮ ਨੂੰ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਥਾਣਾ ਸਿਟੀ ਜਤਿੰਦਰ ਕੁਮਾਰ ਨੇ ਦੱਸਿਆ ਕਿ ਪੁਲਿਸ ਨੂੰ ਦਿੱਤੀ ਸ਼ਿਕਾਇਤ 'ਚ ਰੇਸ਼ਮ ਕੌਰ ਪਤਨੀ ਅਸ਼ੋਕ ਕੁਮਾਰ ਵਾਸੀ ਮੁਹੱਲਾ ਗੋਬਿੰਦਪੁਰਾ Phagwara ਨੇ ਦੱਸਿਆ ਕਿ ਲੇਬਰ ਕਲੋਨੀ ਕੂੜੇ ਵਾਲੇ ਡੰਪ ਕੋਲ ਕਿਸੇ ਅਣਪਛਾਤੇ ਮੋਟਰਸਾਈਕਲ ਸਵਾਰ ਵੱਲੋਂ ਉਸ ਦੇ ਹੱਥ ਵਿੱਚ ਫੜਿਆ ਝੋਲਾ, ਜਿਸ ਵਿੱਚ 2 ਮੋਬਾਇਲ ਫੋਨ ਅਤੇ ਕੁਝ ਰੁਪਏ ਸਨ, ਖੋਹ ਲਿਆ ਗਿਆ ਸੀ ਅਤੇ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕਰਦੇ ਹੋਏ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਸਕਰਨ ਪੁੱਤਰ ਸੁਖਰਾਜ ਵਾਸੀ ਪਿੰਡ ਪੰਡਵਾ ਥਾਣਾ ਸਤਨਾਮਪੁਰਾ Phagwara ਨੂੰ ਕਾਬੂ ਕਰ ਉਸ ਦੇ ਕਬਜ਼ੇ 'ਚੋਂ 2 ਖੋਹ ਕੀਤੇ ਹੋਏ ਮੋਬਾਇਲ ਫੋਨ ਅਤੇ ਵਾਰਦਾਤ ਵਿੱਚ ਵਰਤਿਆ ਪਲਸਰ ਮੋਟਰਸਾਈਕਲ ਬਰਾਮਦ ਕੀਤਾ ਗਿਆ। ਪੁਲਿਸ ਵੱਲੋਂ ਮੁਲਜ਼ਮ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁੱਛਗਿੱਛ ਦੌਰਾਨ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। Phagwara ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ, ਇੱਕ ਅਸੀਂ ਆਪਣਾ ਦੋਸ਼ੀ ਕਾਬੂ ਕੀਤਾ ਹੈ 169/24 ਮੁਕੱਦਮੇ 'ਚ, ਜਿਸ ਕੋਲੋਂ ਪਲਸਰ ਮੋਟਰਸਾਈਕਲ ਦੇ 2 ਮੋਬਾਈਲ ਬਰਾਮਦ ਕੀਤੇ ਨੇ। ਇਹਨੇ ਕੁਛ ਹੀ ਦਿਨ ਪਹਿਲਾਂ ਇੱਕ ਲੇਡੀ ਦਾ ਪਰਸ ਖੋਹਿਆ ਸੀ, ਜਿਸ 'ਚ ਮੋਬਾਈਲ ਬਰਾਮਦ ਕਰ ਲਏ ਅਤੇ ਹੁਣ ਇਸ ਤੋਂ ਬਾਅਦ ਜਿਹੜਾ ਹੋਰ ਪੁੱਛਗਿੱਛ ਚੱਲ ਰਹੀ ਹੈ, ਜੋ ਹੋਰ ਬਰਾਮਦ ਕਰਨਾ ਬਾਕੀ ਹੈ, ਜਿਸ ਵਿੱਚ ਇਸਨੇ ਹੋਰ ਵੀ ਖੋਹਾਂ ਕੀਤੀਆਂ ਨੇ। ਉਸ ਵਿੱਚ ਸਾਡੇ ਕੋਲ ਦਰਜ ਮੁਕੱਦਮਾ 62/24 ਹੈ ਇੱਕ, ਇੱਕ 51/24 ਅਤੇ 218/24, ਜਿਸ 'ਚ ਪਲਸਰ ਮੋਟਰਸਾਈਕਲਾਂ ਨੇ ਚੈਨ ਸਨੈਚਿੰਗ ਕੀਤੀ ਹੈ ਅਤੇ ਖੋਹਾਂ ਕੀਤੀਆਂ ਨੇ ਅਲੱਗ ਅਲੱਗ। ਇਹਦੇ ਨਾਲ ਜੋ ਹੋਰ ਵਿਅਕਤੀ ਸੀ ਉਹਦੀ ਅਸੀਂ ਉਹਦੀ ਪੁੱਛ ਪੜਤਾਲ ਕਰ ਰਹੇ ਹਾਂ, ਜੋ ਉਹ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ। ਅਤੇ ਇਹ ਪੰਡਵਾ ਪਿੰਡ ਦਾ ਰਹਿਣ ਵਾਲਾ, ਨਾਮ ਇਹਦਾ ਜਸਕਰਨ ਹੈ ਜੀ।
ਸਰ, ਕਿੱਥੇ ਦੇ ਰਹਿਣ ਵਾਲੇ ਆ?
ਜੋ ਇਹਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਪਤਾ ਕੀਤਾ ਜਾ ਰਿਹਾ ਹੋਰ ਕਿੰਨੀਆਂ ਖੋਹਾਂ ਇਹਨੇ ਕੀਤੀਆਂ ਨੇ, ਕਿਉਂਕਿ ਕਾਫੀ ਆਲੇ ਦੁਆਲੇ ਵੀ ਇਹਨੇ ਹੋਰ ਥਾਣਿਆਂ 'ਚ ਵੀ ਖੋਹਾਂ ਕੀਤੀਆਂ।